ਅੱਜ ਗੁਰਦਾਸਪੁਰ ਵਿੱਚ ਦੀਪਕ ਸੈਣੀ ਪ੍ਰਧਾਨ ਦੀ ਅਗਵਾਈ ਦੇ ਹੇਠ ਜ਼ਿਲ੍ਹਾ ਗੁਰਦਾਸਪੁਰ ਵਿਧਾਨ ਸਭਾ ਦੇ ਵੱਖ-ਵੱਖ ਹਲਕਿਆਂ ਦੇ ਵਿੱਚੋਂ ਸੀਨੀਅਰ ਪੱਤਰਕਾਰਾਂ ਦੀ ਇੱਕ ਵਿਸ਼ਾਲ ਮੀਟਿੰਗ ਹੋਈ ਹੈ, ਜਿਹਦੇ ਵਿੱਚ ਕਿ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਵਿਚਾਰ ਕੀਤੇ ਗਏ ਨੇ। ਇਹਦੇ ਸੰਬੰਧੀ ਹੋਰ ਵੀ ਕਈ ਜਿਹੜੇ ਗਾਂਹ ਤੋਂ ਕੋਈ ਸਮੱਸਿਆਵਾਂ ਪੱਤਰਕਾਰਾਂ ਨੂੰ ਨਾ ਆਉਣ, ਉਹਦੇ ਸੰਬੰਧੀ ਵੀ ਗੱਲਬਾਤ ਹੋਈ ਆ ਅਤੇ ਡੀਸੀ ਸਾਹਿਬਾਨ ਨੂੰ ਮਿਲਣ ਦੀਆਂ ਵੀ ਗੱਲਾਂ ਹੋਈਆਂ ਨੇ। ਅਸੀਂ ਧੰਨਵਾਦ ਕਰਦੇ ਹਾਂ ਦੀਪਕ ਸੈਣੀ ਜੀ ਦਾ, ਜਿਨ੍ਹਾਂ ਨੇ ਮੀਟਿੰਗ ਕਰਵਾਈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਦਾਸਪੁਰ ਪਹੁੰਚਣ ਤੇ ਮੈਂ ਜ਼ਿਲ੍ਹਾ ਮੀਤ ਪ੍ਰਧਾਨ ਪੰਜਾਬ ਜਿਹੜਾ ਦੀਪਕ ਸੈਣੀ ਸਾਰਿਆਂ ਦਾ welcome ਕਰਦਾ ਆ। ਤਾਂ ਆਸ ਕਰਦਾ ਕਿ ਅੱਜ ਮੇਰੇ ਭਾਗ ਖੁੱਲੇ ਆ ਗੁਰਦਾਸਪੁਰ ਦੇ ਵਿੱਚ। ਅੱਜ ਫਤਿਹਗੜ੍ਹ ਚੂੜੀਆਂ ਤੋਂ ਪ੍ਰਧਾਨ ਮਨਪ੍ਰੀਤ ਸਿੰਘ ਜੀ ਇੱਥੇ ਪਹੁੰਚੇ ਆ, ਡੇਰਾ ਬਾਬਾ ਨਾਨਕ ਤੋਂ ਆਸ਼ਕ ਰਾਜ ਮਾਲਾ ਜੀ ਪ੍ਰਧਾਨ ਜਿਹੜੇ ਆ ਉਹ ਇੱਥੇ ਪਹੁੰਚੇ ਆ, ਧਾਰੀਵਾਲ ਤੋਂ ਇੰਦਰਜੀਤ ਜੀ ਜਿਹੜੇ ਪ੍ਰਧਾਨ ਆ ਉਹ ਇੱਥੇ ਪਹੁੰਚੇ ਆ, ਮੇਰੇ ਜਿਹੜੇ ਆ ਮਾਝੇ ਦੇ ਜਿਹੜੇ ਪ੍ਰਧਾਨ ਆ, ਪਠਾਨਕੋਟ ਦੇ ਜਿਹੜੇ ਪ੍ਰਧਾਨ ਆ, ਉਹ ਧਾਰੀਵਾਲ ਤੋਂ ਜਿਹੜੇ ਪ੍ਰਧਾਨ ਆ ਸਾਡੇ ਪ੍ਰਿੰਸ ਭਾਜੀ, ਉਹ ਇੱਥੇ ਪਹੁੰਚੇ ਆ, ਨਾਲ ਸਾਡੇ ਸੱਜਣ ਜਿਹੜੇ ਇੱਥੇ ਪਹੁੰਚੇ ਆ। ਤਾਂ ਕਾਫੀ ਚਿਰ ਤੋਂ ਅਸੀਂ ਜਿਹੜੀ ਮੀਟਿੰਗ ਨਹੀਂ ਕੀਤੀ ਤੇ ਅੱਜ ਸਾਡੇ ਪੱਤਰਕਾਰ ਭਾਈਚਾਰੇ ਦੇ ਵਿੱਚ ਮੇਰੇ ਭਰਾਵਾਂ ਨਾਲ ਸਲਾਹ ਮਸ਼ਵਰਾ ਕੀਤਾ ਗਿਆ ਆ। ਉਹ ਮੈਨੂੰ ਬਹੁਤ ਵਧੀਆ ਲੱਗਿਆ, ਇਹਨਾਂ ਨੇ ਬਹੁਤ ਸੁਝਾਅ ਦਿੱਤੇ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੱਤਰਕਾਰ ਭਾਈਚਾਰੇ ਨੂੰ ਕਿਵੇਂ ਜਿਹੜਾ ਅੱਗੇ ਬਿਹਤਰ ਬਣਾਉਣਾ ਆ, ਕਿਵੇਂ ਜਿਹੜੇ ਆ ਪੱਤਰਕਾਰਾਂ ਦੇ ਜਿਹੜੇ ਆ ਹੱਕਾਂ ਵਾਸਤੇ ਅਸੀਂ ਲੜਨਾ ਆ। ਔਰ ਅੱਜ ਅਸੀਂ ਸਲਾਹ ਮਸ਼ਵਰਾ ਕੀਤਾ ਆ, ਕੁਝ ਦਿਨਾਂ ਬਾਅਦ ਅਸੀਂ ਜਿਹੜੇ ਆਪਣੇ ਮਸਲੇ ਲੈ ਕੇ ਜਿਹੜੇ ਜ਼ਿਲ੍ਹੇ ਦੇ ਡੀਸੀ ਸਾਹਿਬ ਆ ਉਹਨਾਂ ਨੂੰ ਮਿਲਾਂਗੇ ਔਰ ਐਸਐਸਪੀ ਸਾਹਿਬ ਨੂੰ ਮਿਲਾਂਗੇ। ਉਹ ਜਿਹੜੇ ਵੀ ਸਾਡੇ ਜਿਹੜੇ ਮਸਲੇ ਆ, ਸਾਡੇ ਜਿਹੜੀਆਂ ਮੁਸ਼ਕਲਾਂ ਪੇਸ਼ ਆਉਂਦੀਆਂ ਆ ਕਿ ਪੱਤਰਕਾਰ ਭਾਈਚਾਰੇ ਨੂੰ ਜਿਹੜੀਆਂ ਮੁਸ਼ਕਲਾਂ ਪੇਸ਼ ਅੱਗੇ ਤੋਂ ਨਾ ਆਏ, ਉਹਨਾਂ ਦੇ ਕੰਮ ਜਿਹੜੇ ਆ ਜਿਹੜੇ ਜਲਦੀ ਹੋਣ, ਜਿਸ ਕਾਰਨ ਕਰਕੇ ਅੱਜ ਦਾ ਇਹ ਮਸਲਾ ਜਿਹੜਾ ਰੱਖਿਆ ਗਿਆ।